ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸੀਆਈਏ ਸਟਾਫ ਵੱਲੋਂ ਛੇ ਕਿਲੋ ਹੈਰੋਇਨ, ਇੱਕ ਲੱਖ ਸੱਤਰ ਹਜ਼ਾਰ ਡਰੱਗ ਮਨੀ ਸਮੇਤ ਤਿੰਨ ਸਮਗਲਰਸ ਕਾਬੂ। ਥਾਣਾ ਖਾਲੜਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚਾਰ ਸੌ ਅਠਾਨਵੇਂ ਗ੍ਰਾਮ ਹੈਰੋਇਨ ਹੋਈ ਬਰਾਮਦ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਸ਼੍ਰੀ ਰਵਿਦਾਸ ਮੰਦਿਰ ਵਿਖੇ ਹੋਏ ਨਤਮਸਤਕ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸੀਆਈਏ ਸਟਾਫ ਵੱਲੋਂ ਛੇ ਕਿਲੋ ਹੈਰੋਇਨ, ਇੱਕ ਲੱਖ ਸੱਤਰ ਹਜ਼ਾਰ ਡਰੱਗ ਮਨੀ ਸਮੇਤ ਤਿੰਨ ਸਮਗਲਰਸ ਕਾਬੂ ਕੀਤੇ ਗਏ ਹਨ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਆ ਚੁੱਕ ਲੈ ਯਾਰ ਸਾਰਾ ਕੁਝ।
ਸਰ, ਉਤਰਾ ਦੋਸ਼ੀ ਪਿੱਛੇ ਖੜੇ ਹੋ ਜਾਣਗੇ ਨਾ ਤੁਹਾਡੇ।
ਆ ਜਾ, ਆ ਜਾ।
ਤੁਹਾਨੂੰ ਭਾਈ ਇੱਥੇ
ਥੋੜਾ ਇੱਥੇ ਖੜੋ ਅਗਲੇ ਪਾਸੇ। ਤਾਂ ਬਸ ਕਰੋ ਹੁਣ।
ਜਾਣੇ ਕੀ।
ਸਾਡੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਅ, ਸਫਲਤਾ ਜਿਹੜੀ ਆ ਉਹ ਮਿਲੀ ਆ। ਅ, ਜਦੋਂ ਸੀਆਈਏ ਦੀ ਪੁਲਿਸ ਪਾਰਟੀ, ਸਾਡੇ ਐਸਆਈ ਹਰਜਿੰਦਰ ਸਿੰਘ, ਇਹ ਥਾਣਾ ਅਜਨਾਲਾ ਤੋਂ ਕੋਟਲੀ ਅੰਬ ਨੂੰ ਅ, ਜਾਂਦੇ ਰਸਤੇ ਦੇ ਉੱਤੇ ਇਹਨਾਂ ਨਾਕਾਬੰਦੀ ਕੀਤੀ ਸੀ ਤੇ ਉਹਦੇ 'ਚ ਤਿੰਨ ਸਮਗਲਰ ਜਿਹੜੇ ਆ ਹੈਰੋਇਨ ਸਮੇਤ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਪਾਸੋਂ ਛੇ ਕਿਲੋ ਹੈਰੋਇਨ ਤੇ ਡਰੱਗ ਮਨੀ ਇੱਕ ਲੱਖ ਸੱਤਰ ਹਜ਼ਾਰ ਰਿਕਵਰ ਹੋਈ ਹੈ। ਇਹਨਾਂ ਵਿੱਚ ਇੱਕ ਅ, ਦੋਸ਼ੀ ਆ ਜਿਹੜਾ ਅ, ਲਖਬੀਰ ਸਿੰਘ ਅ, ਲੱਖਾ, ਇਹ ਪਿੰਡ ਕੋਠਾ ਗੁਰੂ, ਅ, ਥਾਣਾ ਦਿਆਲਪੁਰਾ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਤੇ ਇਹ ਕਰੀਬ ਪਿੱਛੇ ਇੱਕ ਸਾਲ ਤੋਂ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਰਾਏ 'ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ। ਦੋ ਹੋਰ ਦੋਸ਼ੀ ਆ, ਉਹ ਕਸਬਾ ਚੋਗਾਵਾਂ ਦੇ ਅ, ਰਹਿਣ ਵਾਲੇ ਨੇ। ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ, ਉਹ ਵੀ ਕਾਫੀ ਵਾਰਾਂ ਪਹਿਲਾਂ ਇਹ ਅ, ਹੈਰੋਇਨ ਦੀਆਂ ਜਿਹੜੀਆਂ ਖੇਪਾਂ ਨੇ ਉਹ ਅੱਗੇ ਪਹੁੰਚਾ ਚੁੱਕਾ। ਕਰੀਬ ਦੋ ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ। ਮੁੱਢਲੀ ਪੁੱਛਗਿੱਛ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇੱਧਰੋਂ ਕਿਸ ਬੰਦੇ ਨੇ ਰਿਸੀਵ ਕੀਤੀ ਆ, ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ।
ਉਹਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ, ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਪੁਲਿਸ ਅਤੇ ਬੀਐਸਐਫ ਨੂੰ ਮਿਲੀ ਜਾਣਕਾਰੀ ਅਨੁਸਾਰ ਪੰਜਾਬ ਪੁਲਿਸ ਅਤੇ ਬੀਐਸਐਫ ਦੀ ਤਲਾਸ਼ੀ ਮੁਹਿੰਮ ਦੌਰਾਨ ਲੋਹੇ ਦੇ ਪੁਲ ਡੱਲ ਥਾਣਾ ਖਾਲੜਾ ਨੇੜੇ ਡਰੇਨ ਵਰਸ਼ਾ ਵਿੱਚੋਂ ਚਾਰ ਸੌ ਅਠਾਨਵੇਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਡਰੋਨ ਦੀ ਬਰਾਮਦਗੀ ਲਈ ਤਲਾਸ਼ੀ ਮੁਹਿੰਮ ਜਾਰੀ ਹੈ। ਇਸ ਸੰਬੰਧੀ ਡੀਐਸਪੀ ਪ੍ਰੀਤ ਇੰਦਰ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਇਸੇ ਵਿੱਚ ਹੀ ਅੱਜ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਜਿਹੜੀ ਡਰੇਨ ਹੈਗੀ, ਜਿਹੜੀ ਸੈਕੰਡ ਡਿਫੈਂਸ ਲਾਈਨ ਆ, ਉਹਦਾ ਆਇਰਨ ਬ੍ਰਿਜ ਪਿੰਡ ਡਲ ਦੇ ਨਜ਼ਦੀਕ ਪੈਂਦਾ। ਉਹਦੀਆਂ ਝਾੜੀਆਂ ਦੇ ਵਿੱਚੋਂ ਇੱਕ ਜਿਹੜਾ ਪੈਕੇਟ ਬਰਾਮਦ ਹੋਇਆ, ਜਿਹਦੇ ਉੱਤੇ ਤਾਰ ਲੱਗੀ ਹੋਈ ਸੀ, ਜਿਸ ਤੋਂ ਸਮਝ ਆਉਂਦੀ ਹੈ ਕਿ ਇਹ ਪੈਕੇਟ ਜਿਹੜਾ ਡਰੋਨ ਰਾਹੀਂ ਸੁੱਟਿਆ ਗਿਆ ਹੋਊਗਾ, ਜਿਸ ਦੀ ਜਿਹੜੀ ਆ ਸਰਚ ਆਪਰੇਸ਼ਨ ਕੀਤਾ ਗਿਆ। ਸਰਚ ਆਪਰੇਸ਼ਨ ਦੇ ਵਿੱਚ ਜਿਹੜੀ ਇਹ ਹੈਰੋਇਨ ਰਿਕਵਰ ਹੋਈ ਹੈ, ਜਿਸ ਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ, ਇਹ ਜਿਹੜੀ ਚਾਰ ਸੌ ਅਠਾਨਵੇਂ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ। ਇਸ ਸੰਬੰਧੀ ਥਾਣਾ ਖਾਲੜਾ ਵਿਖੇ F I R number ਪੱਚੀ ਅੰਡਰ ਸੈਕਸ਼ਨ ਇੱਕੀ C N D P S act, ਦਸ, ਗਿਆਰਾਂ, ਬਾਰਾਂ ਏਅਰਕ੍ਰਾਫਟ ਐਕਟ ਜਿਹੜਾ ਉਹ ਦਰਜ ਰਜਿਸਟਰ ਕਰ ਰਿਹਾ। ਬੀ ਐਸ ਐਫ ਤੇ ਪੰਜਾਬ ਪੁਲਿਸ ਹੁਣ ਲਗਾਤਾਰ ਸਰਚ ਕਰ ਰਹੀ ਹੈ ਕਿ ਜਿੱਥੇ ਹੈਰੋਇਨ ਰਿਕਵਰ ਹੋਈ ਆ, ਉੱਥੇ ਡਰੋਨ ਵੀ ਜਿਹੜਾ ਰਿਕਵਰ ਹੋਣਾ ਚਾਹੀਦਾ। ਉਹ ਡਰੋਨ ਦੀ ਬਰਾਮਦਗੀ ਸੰਬੰਧੀ ਜਿਹੜੀ ਆ ਉਹ ਅ, ਜਿਹੜੀ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਮੈਂ ਦੱਸਣਾ ਚਾਹਾਂਗਾ ਕਿ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਸਮਗਲਰਾਂ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ ਨੇ, ਪਰੰਤੂ ਜਿਹੜੀਆਂ ਬਰਾਮਦਗੀਆਂ ਵੀ ਆ ਉਹ ਵੀ ਲਗਾਤਾਰ ਹੋ ਰਹੀਆਂ ਨੇ।
ਕੇਂਦਰੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਹਾਲ ਗੇਟ ਅਤੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਭੂਸ਼ਣਪੁਰਾ ਵਿਖੇ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਸੰਬੰਧੀ ਕਰਵਾਏ ਗਏ ਵੱਖ-ਵੱਖ ਧਾਰਮਿਕ ਸਮਾਗਮਾਂ ਦੌਰਾਨ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ ਅਤੇ ਹਰ ਸਾਲ ਦੀ ਤਰ੍ਹਾਂ ਰਿਬਨ ਕੱਟ ਕੇ ਸ਼ੋਭਾ ਯਾਤਰਾ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਤੇ ਸ਼੍ਰੀ ਓਮ ਪ੍ਰਕਾਸ਼ ਸੋਨੀ ਨੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਹਾੜੇ ਦੀ ਵਧਾਈ ਦਿੱਤੀ।
ਭਗਵਾਨ ਸ੍ਰੀ ਗੁਰੂ ਰਵਿਦਾਸ ਜੀ ਦਾ ਪਵਿੱਤਰ ਜਨਮ ਦਿਹਾੜਾ ਜਿਹੜਾ ਹੈ, ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਸਾਰੇ ਸ਼ਹਿਰ ਵਾਸੀਆਂ ਵੱਲੋਂ, ਸਾਰੇ ਪੰਜਾਬ ਵਾਸੀਆਂ ਵੱਲੋਂ, ਸਾਰੇ ਦੇਸ਼ ਵਾਸੀਆਂ ਵੱਲੋਂ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੇ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਦਾ। ਸੋ ਭਗਵਾਨ ਰਵਿਦਾਸ ਜੀ ਜਿਹੜੇ ਬਹੁਤ ਮਹਾਨ ਸਾਡੇ ਗੁਰੂ ਹੋਏ ਨੇ, ਉਹਨਾਂ ਦੀ ਬਾਣੀ ਜਿਹੜੀ ਹੈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਦਰਜ ਹੈ। ਸੋ ਜਦੋਂ ਵੀ ਅਸੀਂ ਸੁਣਦੇ ਹਾਂ, ਉਹਦਾ ਸਰਵਣ ਕਰਦੇ ਹਾਂ, ਮਨ ਨੂੰ ਸ਼ਾਂਤੀ ਮਿਲਦੀ ਆ। ਸੋ ਉਹਨਾਂ ਹਮੇਸ਼ਾ ਉਹਨਾਂ ਦਾ ਇੱਕੋ ਹੀ ਸੰਦੇਸ਼ਾ ਸੀ ਕਿ ਊਚ ਨੀਚ ਨੂੰ ਖਤਮ ਕਰਨਾ, ਹਰ ਇੱਕ ਨੂੰ ਬਰਾਬਰ ਰੱਖਣਾ। ਸੋ ਉਹਨਾਂ ਦੇ ਉਪਦੇਸ਼ਾਂ 'ਤੇ ਅੱਜ ਸਾਨੂੰ ਚੱਲਣਾ ਚਾਹੀਦਾ ਹੈ।
ਛੇ ਸੌ ਸੰਤਾਲੀ ਸਾਲ ਪਹਿਲਾਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਅਵਤਾਰ ਧਾਰਿਆ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੇ ਉਸ ਵੇਲੇ ਦੇ ਜੋ ਜਾਤ ਪਾਤ ਦੇ ਖਿਲਾਫ ਸੰਘਰਸ਼ ਕੀਤਾ, ਉਸ ਵੇਲੇ ਊਚ ਨੀਚ ਦਾ, ਜਾਤ ਪਾਤ ਦਾ ਬੜਾ ਅ, ਫੈਲਿਆ ਹੋਇਆ ਸੀਗਾ।
ਸੀਆਈਏ ਸਟਾਫ ਦੋ ਵੱਲੋਂ ਡੇਢ ਸੌ ਗ੍ਰਾਮ ਹੈਰੋਇਨ ਸਮੇਤ ਇੱਕ ਨਸ਼ਾ ਤਸਕਰ ਕਾਬੂ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।
ਕੱਲ੍ਹ ਸਾਡੀ ਪੁਲਿਸ ਪਾਰਟੀ ਨੂੰ ਉਦੋਂ ਸਫਲਤਾ ਮਿਲੀ ਜਦੋਂ ਉਹ ਭੈਣੀ ਭਾਸਰਕੇ ਗਸ਼ਤ ਦੇ ਦੌਰਾਨ ਇੱਕ ਮੋਨੇ ਨੌਜਵਾਨ ਨੂੰ ਕਾਬੂ ਕੀਤਾ, ਜਿਸ ਦਾ ਨਾਮ ਬਲਵਿੰਦਰ ਇਲਿਅਸ ਬਿੱਲਾ। ਪੁੱਛਗਿੱਛ ਸਾਹਮਣੇ ਆਇਆ। ਜਦੋਂ ਉਹਦੀ ਤਲਾਸ਼ੀ ਲਈ ਗਈ, ਉਹ ਤਾਂ ਉਹਦੇ ਕੋਲ ਡੇਢ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ। ਉਹ ਇਸ 'ਤੇ ਬਿੱਲੇ 'ਤੇ ਜਿਹੜਾ ਹੈਗਾ ਹੋਰ ਵੀ ਐਕਸਾਈਜ਼ ਐਕਟ ਦੇ ਤਿੰਨ ਚਾਰ ਮੁਕੱਦਮੇ ਦਰਜ ਨੇ। ਬਾਕੀ ਬੈਕਵਰਡ ਤੇ ਫਾਰਵਰਡ ਲਿੰਕ ਇਹਦੇ ਦੇਖੇ ਜਾ ਰਹੇ ਨੇ ਕਿ ਕਿੱਥੋਂ ਲੈ ਕੇ ਆਇਆ, ਇਹ ਕਿਸੇ ਨੂੰ ਸਪਲਾਈ ਕਰਨ ਜਾ ਰਿਹਾ ਸੀਗਾ। ਇਸ ਕਰਕੇ ਇਹਦਾ ਦੋ ਦਿਨ ਦਾ ਰਿਮਾਂਡ ਲਿਆ, ਹੋਰ ਅਗਲੀ ਪੁੱਛਗਿੱਛ ਤੈਨੂੰ ਕਲੀਅਰ ਕੀਤਾ ਜਾਊਗਾ। ਹੁਣ ਇਹਦਾ ਇੱਕ ਜਿਹੜਾ ਪਰਚਾ ਜਿਹੜਾ N D P S act ਦਾ ਦਿੱਤਾ ਛਾੜੇ, ਤਾਂ ਇਹ ਡੇਢ ਸੌ ਦੀ ਰਿਕਵਰੀ ਹੋਈ ਹੈ, ਡੇਢ ਸੌ ਗ੍ਰਾਮ ਦੀ। ਬਾਕੀ ਅਗਲੀ ਤਫਤੀਸ਼ ਹਾਲੇ ਹੋਰ ਰਿਮਾਂਡ ਦੇ ਦੌਰਾਨ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਤੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਵੱਧ ਤੋਂ ਵੱਧ ਵੋਟਰਾਂ ਦੀ ਰਜਿਸਟ੍ਰੇਸ਼ਨ ਲਈ ਚੌਵੀ ਫਰਵਰੀ ਦਿਨ ਸ਼ਨੀਵਾਰ ਤੇ ਪੱਚੀ ਫਰਵਰੀ ਦਿਨ ਐਤਵਾਰ ਨੂੰ ਸਵੇਰੇ ਦਸ ਵਜੇ ਤੋਂ ਚਾਰ ਵਜੇ ਤੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਕੇ ਬਾਕੀ ਰਹਿੰਦੇ ਐਲੀਜੀਬਲ ਕੇਸਾਧਾਰੀ ਸਿੱਖ ਵੋਟਰਾਂ ਦੀ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਇਸ ਸੰਬੰਧੀ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਕਰਮਚਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਘਰ ਘਰ ਜਾ ਕੇ ਵੋਟਾਂ ਦੀ ਰਜਿਸਟ੍ਰੇਸ਼ਨ ਕਰਨ, ਤਾਂ ਜੋ ਕੋਈ ਵੋਟਰ ਵੋਟ ਬਣਾਉਣ ਤੋਂ ਵਾਂਝਾ ਨਾ ਰਹੇ। ਥਾਣਾ ਭਿੱਖੀਵਿੰਡ ਵੱਲੋਂ ਚਾਰ ਸੌ ਅੱਸੀ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਅਤੇ ਇੱਕ ਹਜ਼ਾਰ ਰੁਪਏ ਦੀ ਭਾਰਤੀ ਕਰੰਸੀ ਸਮੇਤ ਇੱਕ ਦੋਸ਼ੀ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਡੀਐਸਪੀ ਪ੍ਰੀਤ ਇੰਦਰ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਜਿਹੜੀ ਅੱਜ ਭਿੱਖੀਵਿੰਡ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ, ਜਦੋਂ ਇੱਕ ਜਿਹੜਾ ਦੋਸ਼ੀ ਅਜੇ ਵੀਰ ਸਿੰਘ, ਇਹਨੂੰ ਅ, ਜਿਹੜੀ ਪੁਲਿਸ ਪਾਰਟੀ ਨੇ ਸੁਰ ਸਿੰਘ ਤੋਂ ਅਰੈਸਟ ਕੀਤਾ। ਇਸ ਦੀ ਜੇਬ ਦੇ ਵਿੱਚ ਜਦੋਂ ਤਲਾਸ਼ੀ ਲਈ ਗਈ ਤੇ ਇਹਦੇ ਵਿੱਚੋਂ ਜਿਹੜੀ ਹੈਰੋਇਨ ਰਿਕਵਰ ਹੋਈ ਆ, ਅ, ਜਿਸ ਸੰਬੰਧੀ ਥਾਣਾ ਭਿੱਖੀਵਿੰਡ ਵਿਖੇ ਮੁਕੱਦਮਾ ਨੰਬਰ ਚੌਦਾਂ ਅੰਡਰ ਸੈਕਸ਼ਨ ਜਿਹੜਾ ਇੱਕੀ ਸੀ ਐਨਡੀਪੀਐਸ ਐਕਟ ਦਰਜ ਕਰਕੇ ਜਿਹੜੀ ਇਹਦੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ। ਇਹਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੰਗਾਲਿਆ ਜਾਵੇਗਾ।
ਇੱਥੇ ਮੈਂ ਦੱਸਣਾ ਚਾਹੁੰਦਾ ਵਾਂ, ਜਿੱਥੇ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਡਰੋਨ ਗਤੀਵਿਧੀਆਂ ਨੂੰ ਕਾਬੂ ਕੀਤਾ ਜਾ ਰਿਹਾ, ਉੱਥੇ ਡਰੋਨ ਗਤੀਵਿਧੀਆਂ ਵਿੱਚ ਸ਼ਾਮਲ ਜਿਹੜੇ ਅਜਿਹੇ ਵਿਅਕਤੀ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ।
ਪੰਜਾਬ ਸਰਕਾਰ ਵੱਲੋਂ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲੇ ਵਿਭਾਗ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਰੰਗਲਾ ਪੰਜਾਬ ਮੇਲੇ ਵਿੱਚ ਪੰਜਾਬੀਆਂ ਦੀ ਨਿਰਸਵਾਰਥ ਸੇਵਾ ਭਾਵਨਾ ਦੇ ਪਹਿਲੂ ਨੂੰ ਵਿਸ਼ੇਸ਼ ਤੌਰ ਉੱਤੇ ਲੋਕਾਂ ਸਾਹਮਣੇ ਉਭਾਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਡਿਪਟੀ ਕਮਿਸ਼ਨਰ ਦੀ ਯੋਜਨਾਬੰਦੀ ਨੂੰ ਹਕੀਕੀ ਰੂਪ ਦੇਣ ਦੇ ਲਈ ਸਹਾਇਕ ਕਮਿਸ਼ਨਰ ਗੁਰਸਿਮਰਨ ਕੌਰ ਨੇ ਇਸ ਸੰਬੰਧੀ ਅਧਿਕਾਰੀਆਂ ਨਾਲ ਵਿਰਾਸਤੀ ਸਟਰੀਟ ਵਿੱਚ ਮੀਟਿੰਗ ਕੀਤੀ ਅਤੇ ਮੌਕੇ ਦਾ ਜਾਇਜ਼ਾ ਲਿਆ। ਇਸ ਮੌਕੇ ਸੋਸ਼ਲ ਵੈਲਫੇਅਰ ਅਧਿਕਾਰੀ ਪਲਵ ਸ਼੍ਰੇਸ਼ਠਾ, ਪੁਲਿਸ, ਰੈੱਡ ਕਰਾਸ ਤੇ ਸੈਰ ਸਪਾਟਾ ਵਿਭਾਗ ਦੇ ਹੋਰ ਅਧਿਕਾਰੀ ਵੀ ਹਾਜ਼ਰ ਸਨ। ਪਿੰਡ ਦਰਬੋਜੀ ਫਤਿਹਗੜ੍ਹ ਚੂੜੀਆਂ ਵਿਖੇ ਦੁਕਾਨ ਤੋਂ ਵਾਪਸ ਆ ਰਹੇ ਗਿਆਨ ਸਿੰਘ ਦੀ ਬੀਤੇ ਦਿਨੀ ਹੋਈ ਕੁੱਟਮਾਰ ਕਾਰਨ ਹਸਪਤਾਲ ਵਿਖੇ ਮੌਤ ਹੋ ਗਈ ਹੈ। ਗਿਆਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਕੰਬੋਹ ਥਾਣੇ ਦੇ ਐਸਐਚਓ ਮੌਕੇ ਤੇ ਪੁੱਜੇ ਤਾਂ ਉਹਨਾਂ ਦੱਸਿਆ ਕਿ ਕਾਰਵਾਈ ਕਰਦਿਆਂ ਹੋਇਆਂ ਤਿੰਨ ਲੋਕਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਸਾਨੂੰ ਤੇ ਫੋਨ ਆਇਆ ਵੀ ਇੱਦਾਂ ਵੀ ਮਤਲਬ ਕਿ ਐਕਸੀਡੈਂਟ ਹੋਇਆ, ਉਹਨਾਂ ਨੇ ਪਾਪਾ ਨੇ ਆਪ ਹੀ ਫੋਨ ਕੀਤਾ ਵਾ ਅਤੇ ਇੱਥੇ ਛੱਡ ਕੇ ਗਏ ਅਤੇ ਤਿੰਨ ਦਿਨ ਬਾਅਦ ਇੱਦਾਂ ਹੋਸ਼ ਆਈ ਅਤੇ ਫਿਰ ਮੈਨੂੰ ਮਾੜਾ ਜਿਹਾ ਦੱਸਿਆ, ਲਿਖ ਕੇ ਦੱਸਿਆ ਵਾ ਕਿ ਇਹ ਮਤਲਬ ਕਿ ਮੈਨੂੰ ਤਿੰਨ ਬੰਦੇ ਰਸਤੇ 'ਚ ਇਹਨਾਂ ਨੇ ਖਿਲਾਰਿਆ ਵਾ, ਤਿੰਨ ਬੰਦਿਆਂ ਨੇ ਖਿਲਾਰਿਆ ਵਾ ਅਤੇ ਇੱਦਾਂ ਮਤਲਬ ਕਿ ਮੈਨੂੰ ਮੇਰੇ ਕੋਲ ਕੁਛ ਲੱਭਦੇ ਪਏ ਇਹਨਾਂ ਨੂੰ ਲੱਭਾ ਨਹੀਂ।
ਠੀਕ ਹੈ। ਹਾਂਜੀ।
ਐਸ I Joginder Singh ਜਿੰਨਾ ਇਹ ਇਹ ਹੈਗਾ ਜੀ ਬਲ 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 ਕਲਾਂ ਥਾਣੇ ਤੋਂ।
ਕਿਹੜੇ ਥਾਣੇ ਤੋਂ?
ਇਹ ਉਹਨਾਂ ਨੇ ਰਿਪੋਰਟ ਲਿਖਾਈ। ਇਹ ਐਕਸੀਡੈਂਟ ਹੋਣ ਤੋਂ ਵੀਹ ਮਿੰਟ ਬਾਅਦ ਉਹ ਉੱਥੇ ਵੀ ਚੱਲ ਗਿਆ ਐਸ I, ਠੀਕ ਆ, ਉਹ ਉੱਥੇ ਵੀ ਚੱਲ ਗਿਆ ਜਿੱਥੇ ਮੌਕੇ 'ਤੇ, ਅਤੇ ਉਹ ਜਿੱਥੇ ਉਹ ਹਾਲੇ ਦਾਖਲ ਵੀ ਨਹੀਂ ਹੋਏ, ਕੀ ਪਤਾ ਦਾਖਲ ਹੋਏ ਕਿ ਨਹੀਂ ਹੋਏ, ਉਹ ਅਗਲੇ ਬੰਦੇ ਉਹਨਾਂ ਕੋਲ ਵੀ ਚੱਲ ਗਿਆ, ਠੀਕ ਆ, ਅਤੇ ਫਿਰ ਵੀਹਾਂ ਮਿੰਟਾਂ ਬਾਅਦ ਇੱਥੇ ਆ ਗਿਆ।
ਸਤਾਰਾਂ ਦੋ ਚੌਵੀ ਦੀ ਮੇਰੇ ਚੌਂਕੀ ਇੰਚਾਰਜ ਬੱਲ ਕਲਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਜਿਹੜਾ ਵੀਰਵਾਲ ਜਿਹੜਾ ਐਕਸੀਡੈਂਟ ਹੋਇਆ ਵਾ, ਇਹ ਇੱਕ ਬੰਦਾ ਮੋਟਰਸਾਈਕਲ 'ਤੇ ਡਿੱਗਾ ਵਾ, ਜਿਹਨੂੰ ਮੈਂ ਚੁੱਕ ਕੇ ਦਾਖਲ ਕਰਾਉਣ ਜਾ ਰਿਹਾ ਵਾਂ। ਜਦ ਕਿ ਦੂਜੀ ਪਾਰਟੀ ਆਖਦੀ ਆ ਕਿ ਸਾਨੂੰ ਸ਼ੱਕ ਆ ਕਿ ਜਿਹੜੇ ਬੰਦਿਆਂ ਨਾਲ ਐਕਸੀਡੈਂਟ ਹੋਇਆ ਵਾ, ਉਹਨਾਂ ਇਹਨੂੰ ਕੁੱਟਿਆ ਮਾਰਿਆ ਜਾਂ ਲੁੱਟ ਦੀ ਵਾਰਦਾਤ ਕੀਤੀ ਆ, ਜਿਸ ਸੰਬੰਧੀ ਇਹਨਾਂ ਦੀ ਮੌਤ ਹੋ ਗਈ ਸੀ, ਜਿਹਦਾ ਪਰਚਾ ਅੱਜ ਹੀ ਤਿੰਨ ਸੌ ਚਾਰ ਏ ਦੇ ਦਿੱਤਾ ਵਾ। ਡਾਕਟਰ ਦਾ ਮੈਡੀਕਲ ਆਉਣ ਤੇ ਜਿਹੋ ਜਿਹੀ ਕਾਰਵਾਈ ਹੋਏਗੀ, ਉਹੋ ਜਿਹੀ ਕਰ ਦਿੱਤੀ ਜਾਵੇਗੀ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਮਾਤਾ ਲਾਲ ਦੇਵੀ ਜੀ ਦੇ ਇੱਕ ਸੌ ਇੱਕਵੇਂ ਜਨਮ ਦਿਵਸ ਦੇ ਸੰਬੰਧ ਵਿੱਚ ਜਿੱਥੇ ਫਾਸਟਵੇ ਚੈਨਲ ਵੱਲੋਂ ਨੌਂ ਸੌ ਅਠਾਨਵੇਂ ਨੰਬਰ ਉੱਤੇ ਲਾਈਵ ਕੀਤਾ ਗਿਆ, ਉੱਥੇ ਹੀ ਫਾਸਟਵੇ ਦੀ ਟੀਮ ਵੱਲੋਂ ਮਹਾਰਾਣੀ ਦੇ ਦਰਬਾਰ ਵਿਖੇ ਪਹੁੰਚ ਕੇ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ ਅਤੇ ਨੱਚ ਕੇ ਮਾਤਾ ਜੀ ਦੇ ਜਨਮ ਦਿਨ ਦੀ ਖੁਸ਼ੀ ਮਨਾਈ ਗਈ ਅਤੇ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਫਾਸਟਵੇ ਦੀ ਟੀਮ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਫਾਸਟਵੇ ਦੇ ਰਿਪੋਰਟਰ ਸੁਸ਼ੀਲ ਸ਼ਰਮਾ, ਕੈਮਰਾਮੈਨ ਰਕੇਸ਼ ਕੁਮਾਰ, ਰਮਨ ਕੁਮਾਰ, ਨਰੇਸ਼ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਫਿਲਮ ਬੂ ਮੈਂ ਡਰ ਗਈ ਦੀ ਸਟਾਰ ਕਾਸਟ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਈ ਨਤਮਸਤਕ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे bottle bottle। पास आ जाने जा बन मेरी Yamaha। Let me let me let me hit the throttle। Let me make you move, let me make you move। Call me bad boy baby, ਬੰਦਾ ਥੋੜਾ crack ਹੈ, ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move, let me make you move। Call me bad boy baby, ਬੰਦਾ ਥੋੜਾ crack ਹੈ, ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪਹਿਲੀ ਪੰਜਾਬੀ ਹਾਰਰ ਫਿਲਮ ਬੂ ਮੈਂ ਡਰ ਗਈ ਦੀ ਸਟਾਰ ਕਾਸਟ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪੁੱਜੀ। ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਅਤੇ ਵਾਹਿਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਫਿਲਮ ਦੇ ਅਦਾਕਾਰਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇੱਕ ਮਾਰਚ ਨੂੰ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਇਸ ਲਈ ਇਸ ਫਿਲਮ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿੱਤਾ ਜਾਵੇ।
ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ ਔਰ ਆਸ਼ੀਰਵਾਦ ਲੈਣ ਆਏ ਹਾਂ। ਸਾਡੀ ਫਿਲਮ ਜਿਹੜੀ ਇੱਕ ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ, ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ, ਜਿਹਦੇ 'ਚ ਹਸਾਵਾਂਗੇ ਵੀ, ਡਰਾਵਾਂਗੇ ਵੀ, ਬੂ ਮੈਂ ਡਰ ਗਈ। ਉਹਦੇ ਵਾਸਤੇ ਆਸ਼ੀਰਵਾਦ ਲੈਣਾ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਵੇ ਔਰ ਫਿਲਮ ਚੱਲੇ, ਸਾਰਿਆਂ ਨੂੰ ਪਸੰਦ ਆਵੇ।
ਇਹਦੇ ਵਿੱਚ ਮੈਨੂੰ ਵੀ ਬੜਾ ਮਜ਼ਾ ਆਇਆ ਰੋਲ ਕਰਕੇ। ਥੋੜ੍ਹਾ ਹੈ ਤਾਂ ਕਾਮੇਡੀ ਹੈ, ਯੋਗਰਾਜ ਜੀ ਦੇ ਨਾਲ ਨੋਕ ਝੋਕ ਹੈ ਕਾਫੀ ਜ਼ਿਆਦਾ, ਔਰ ਫਿਰ ਭੂਤਾਂ ਜਿਹਾਂ ਦਾ ਵੀ ਸਿਲਸਿਲਾ ਸ਼ੁਰੂ ਹੋ ਜਾਂਦਾ। ਇੱਕ ਜੰਗਲ 'ਚ ਵੀ ਅਸੀਂ ਫਸ ਜਾਂਦੇ ਹਾਂ, ਸਾਨੂੰ ਰਾਹ ਰਸਤੇ ਨਹੀਂ ਲੱਭਦੇ, ਅਤੇ ਉਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਮਜ਼ੇਦਾਰ ਨੇ। ਅਸੀਂ ਕੰਮ ਕਰਦਿਆਂ ਬੜਾ ਇੰਜੋਏ ਕੀਤਾ ਅਤੇ ਮੈਨੂੰ ਲੱਗਦਾ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਪਸੰਦ ਕਰੋ।
ਸਾਡੀ ਫਿਲਮ ਆ ਰਹੀ ਹੈ ਅਤੇ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੀ ਥਾਂ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ ਅਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਸਟ ਡੇ ਆ, ਅੱਜ ਫਸਟ ਡੇ ਹੈ ਅਤੇ ਮੈਂ ਦਰਬਾਰ ਸਾਹਿਬ ਤੋਂ ਪ੍ਰਮੋਸ਼ਨ ਸ਼ੁਰੂ ਕਰ ਰਹੀ।
ਕਿਸਾਨ ਜਥੇਬੰਦੀਆਂ ਵੱਲੋਂ ਦੇਸ਼ ਭਰ ਵਿੱਚ ਕਾਲਾ ਦਿਵਸ ਮਨਾਇਆ ਜਾ ਰਿਹਾ ਹੈ। ਉੱਥੇ ਹੀ ਅੰਮ੍ਰਿਤਸਰ ਦੇ ਗੋਲਡਨ ਗੇਟ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਰਿਆਣਾ ਦੀ ਖੱਟਰ ਸਰਕਾਰ ਤੇ ਕੇਂਦਰ ਸਰਕਾਰ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਸੰਯੁਕਤ ਕਿਸਾਨ ਮੋਰਚਾ ਦੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਸਾਡੀਆਂ ਮੰਗਾਂ ਛੇਤੀ ਪੂਰੀਆਂ ਕੀਤੀਆਂ ਜਾਣ।
ਕੀਤੀ ਹੈ ਸਾਡੇ ਕਿਸਾਨਾਂ ਦੇ ਉੱਪਰ, ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਪਰ ਅਤਿਆਚਾਰ ਕੀਤਾ ਹੈ, ਸਾਡੇ ਸ਼ੁਭਮਨਦੀਪ ਨੂੰ ਸ਼ਹੀਦ ਕੀਤਾ ਹੈ, ਹੋਰ ਸਾਡੇ ਪੰਜ ਸੱਤ ਸਿੰਘ ਉਹਨਾਂ ਨੇ ਸ਼ਹੀਦ ਕੀਤੇ ਨੇ ਜਿਹੜੇ ਮਿਸਿੰਗ ਨੇ, ਉਹ ਹਰਿਆਣਾ ਸਰਕਾਰ ਦੱਸ ਨਹੀਂ ਦਈ ਰਹੀ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਭਾਰਤ ਸਰਕਾਰ ਦਾ ਤੇ ਖੱਟੜ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਆਪਣੀਆਂ ਮੰਗਾਂ, ਜਾਇਜ਼ ਮੰਗਾਂ ਨੇ, ਸਾਰੇ ਭਾਰਤ ਦੀਆਂ ਮੰਗਾਂ ਨੇ, ਸਾਡੀਆਂ ਇਕੱਲੀਆਂ ਪੰਜਾਬ ਦੀਆਂ ਮੰਗਾਂ ਨੇ ਮੰਗਾਂ ਨਹੀਂ ਨੇ, ਪੂਰੇ ਭਾਰਤ ਦੀਆਂ ਮੰਗਾਂ ਨੇ। ਉਹਨਾਂ ਨੂੰ ਸਰਕਾਰ ਮੰਨ ਲਵੇ, ਨਹੀਂ ਤੇ ਸੰਯੁਕਤ ਕਿਸਾਨ ਮੋਰਚਾ ਜਿਹੜੇ ਸਾਡੇ ਕਿਸਾਨ ਉੱਥੇ ਖੜੇ ਨੇ ਉਹਨਾਂ ਦੀ ਪਿੱਠ ਪਿੱਛੇ ਖੜਾ ਤੇ ਸਾਰੀ ਜਿਹੜੀ ਮੈਜੋਰਟੀ ਦੇ ਨਾਲ ਅਸੀਂ ਦਿੱਲੀ ਵਿੱਚ ਜਾਵਾਂਗੇ। ਦਿੱਲੀ ਸਾਡੀ ਕੈਪੀਟਲ ਸਿਟੀ ਆ।
ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਡਿਪਟੀ ਕਮਿਸ਼ਨਰ ਅਤੇ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਪੱਤਰ ਸੌਂਪੇ ਗਏ। ਇਸ ਮੌਕੇ ਜਾਣਕਾਰੀ ਦਿੰਦਿਆਂ ਉਹਨਾਂ ਆਖਿਆ ਕਿ ਪੂਰੇ ਪੰਜਾਬ ਵਿੱਚ ਵਾਲਮੀਕੀ ਸਮਾਜ ਬਚਾਓ ਮੋਰਚਾ ਤਹਿਤ ਪੂਰੇ ਪੰਜਾਬ ਵਿੱਚ ਮੰਗ ਪੱਤਰ ਦਿੱਤੇ ਗਏ ਹਨ ਅਤੇ ਮੰਗ ਕੀਤੀ ਗਈ ਹੈ ਕਿ ਜੋ ਵਾਲਮੀਕੀ ਭਾਈਚਾਰੇ ਦੀਆਂ ਮੰਗਾਂ ਹਨ ਉਹਨਾਂ ਨੂੰ ਮੰਨਿਆ ਜਾਵੇ, ਨਹੀਂ ਤਾਂ ਪੰਦਰਾਂ ਦਿਨ ਬਾਅਦ ਹੜਤਾਲ ਕੀਤੀ ਜਾਵੇਗੀ। ਇਸ ਮੌਕੇ ਸੁਰਿੰਦਰ ਟੋਨਾ, ਚੇਅਰਮੈਨ ਕੇਵਲ ਕੁਮਾਰ, ਸਰਪ੍ਰਸਤ ਸਮੇਤ ਕਈ ਲੋਕ ਹਾਜ਼ਰ ਸਨ।
ਵਾਲਮੀਕ ਸਮਾਜ ਬਚਾਓ ਸੰਘਰਸ਼ ਮੋਰਚਾ ਸਾਡਾ ਬਣਿਆ।
ਸਾਰੇ ਪੰਜਾਬ ਦਾ, ਜਿਹੜੇ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰਿਆਂ ਦੇ ਪਹਿਲਾਂ ਮੀਟਿੰਗਾਂ ਹੋਈਆਂ, ਫਿਰ ਸਾਡੀ ਲੁਧਿਆਣੇ ਮੀਟਿੰਗ ਹੋਈ, ਜਲੰਧਰ ਮੀਟਿੰਗ ਹੋਈ। ਸਾਰਾ ਪੰਜਾਬ ਨੇ ਇਕਜੁੱਟ ਹੋ ਕੇ ਕੱਲ੍ਹ ਮੰਗ ਪੱਤਰ ਦਿੱਤੇ ਸਾਰੇ ਡੀਸੀਆਂ ਨੂੰ, ਸਾਰੇ ਕਮਿਸ਼ਨਰਾਂ ਨੂੰ। ਪੰਦਰਾਂ ਦਿਨ ਦਾ ਨੋਟਿਸ ਦਿੱਤਾ ਲੀਗਲ ਟੈਕ ਜਿਹੜਾ ਜਾਇਜ਼ ਬਣਦਾ। ਪੰਦਰਾਂ ਦਿਨ ਦਾ ਨੋਟਿਸ ਤੋਂ ਬਾਅਦ ਅਸੀਂ ਜਾਂ ਤੇ ਹੜਤਾਲ ਕਰਾਂਗੇ ਜਾਂ ਸਾਰਾ ਪੰਜਾਬ ਬੰਦ ਕਰਾਂਗੇ।
ਸ਼੍ਰੀ ਸਤਿਆਨੰਦ ਸਤਸੰਗ ਭਵਨ ਸ਼੍ਰੀ ਰਾਮ ਸ਼ਰਨਮ ਨਿਊ ਦਿੱਲੀ ਤੋਂ ਪਰਮ ਪੂਜਯ ਸ਼੍ਰੀ ਪ੍ਰੇਮ ਜੀ ਮਹਾਰਾਜ ਤੇ ਪਰਮ ਸੇਵਕ ਪੂਜਯ ਸ਼੍ਰੀ ਬ੍ਰਿਜ ਮੋਹਨ ਜੀ ਮਹਾਰਾਜ ਵੱਲੋਂ ਅੰਮ੍ਰਿਤਬਾਣੀ ਸਤਸੰਗ ਪੱਚੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ਾਮ ਚਾਰ ਤੋਂ ਸਾਢੇ ਪੰਜ ਵਜੇ ਤੱਕ ਵੇਦ ਭਵਨ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਕਰਵਾਇਆ ਜਾ ਰਿਹਾ ਹੈ।
अमृतवाणी सत्संग पच्चीस फरवरी को अमृतसर में श्री स्वामी सत्यानंद सत्संग भवन श्री राम शरणम नई दिल्ली से परम पूज्य श्री प्रेम जी महाराज के परम सेवक आदरणीय श्री बृजमोहन जी महाराज पच्चीस फरवरी दो हज़ार चौबीस दिन रविवार को अमृतसर में सत्संग करने हेतु पधार रहे हैं। सत्संग शाम को चार बजे से साढ़े पाँच बजे तक श्री दुर्गियाना तीर्थ के वेद भवन में होगा। इस सत्संग में इच्छुक भाई बहन श्री महाराज जी से नाम दीक्षा भी ले सकते हैं। आप सभी से निवेदन है कि आप अपने इष्ट मित्रों सहित सत्संग में पहुंचकर पूर्ण संत श्री बृजमोहन जी महाराज के दर्शनों का लाभ उठाएं।
ਸ਼ਹੀਦ ਊਧਮ ਸਿੰਘ ਹਾਲ ਵਿਖੇ ਪਵਨ ਜੀ ਮਹਾਰਾਜ ਜੀ ਦੀ ਰਸਮ ਕਿਰਿਆ ਇੱਕ ਤੋਂ ਦੋ ਵਜੇ ਤੱਕ ਕੀਤੀ ਗਈ। ਇਸ ਮੌਕੇ ਆਰਤੀ ਦੇਵਾ ਜੀ ਮਹਾਰਾਜ, ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀਕਾਂਤਾ ਚਾਵਲਾ, ਸੰਜੀਵ ਖੰਨਾ, ਡਾਕਟਰ ਰਕੇਸ਼ ਸ਼ਰਮਾ, ਪ੍ਰਮੋਦ ਭਾਟੀਆ, ਵਿਸ਼ਾਲ ਕੁਮਾਰ, ਰਾਜੀਵ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਗੁਰਦੁਆਰਾ ਸ਼੍ਰੀ ਗੁਰੂ ਹਰ ਰਾਏ ਸਾਹਿਬ ਗੋਪਾਲ ਨਗਰ ਭਵਾਨੀ ਨਗਰ ਮਜੀਠਾ ਰੋਡ ਵਿਖੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਜਗਦੀਸ਼ ਸਿੰਘ ਵਡਾਲਾ ਅਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਹਰ ਰਾਏ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਭਾਈ ਹਰਪ੍ਰੀਤ ਸਿੰਘ ਗੁਰਦਾਸਪੁਰ ਵਾਲੇ, ਭਾਈ ਕਰਨਜੀਤ ਸਿੰਘ, ਗਿਆਨੀ ਤਰਸੇਮ ਸਿੰਘ ਖਾਲਸਾ ਵੱਲੋਂ ਸੰਗਤਾਂ ਨੂੰ ਕੀਰਤਨ ਕਥਾ ਰਾਹੀਂ ਨਿਹਾਲ ਕੀਤਾ ਗਿਆ। ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਪ੍ਰਧਾਨ ਲਖਬੀਰ ਸਿੰਘ ਗਿੱਲ, ਨੱਥਾ ਸਿੰਘ ਪੰਨੂ, ਰਣਜੀਤ ਸਿੰਘ ਦੋਸਾਂਝ, ਸ਼ਾਮ ਸਿੰਘ ਟੋਨੀ, ਬਲਬੀਰ ਸਿੰਘ ਬੇਦੀ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਸ੍ਰੀ ਗੁਰੂ ਹਰਿ ਰਾਏ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਗੁਰਦੁਆਰਾ ਸਾਹਿਬ ਦਸਾਂ ਗੁਰੂਆਂ ਦੇ ਪ੍ਰਕਾਸ਼ ਦਿਹਾੜੇ ਬੜੀ ਸ਼ਰਧਾ ਨਾਲ ਮਨਾਏ ਜਾਂਦੇ ਹਨ। ਹੋਰ ਵੀ ਕਈ ਕਾਰਜ, ਡਿਸਪੈਂਸਰੀ ਹੋਈ, ਕੋਈ ਵੀ ਮੈਡੀਕਲ ਸਹੂਲਤ ਹੋਈ, ਮੈਡੀਕਲ ਕੈਂਪ ਹੋਏ, ਇਹ ਸਭ ਕੁਝ ਸੰਗਤਾਂ ਦੇ ਸਹਿਯੋਗ ਨਾਲ, ਬੜੀ ਭਾਵਨਾ ਨਾਲ ਇਹ ਸਾਰੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਜ ਕਰਦੀ ਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਸੇਵਕ ਸਭਾ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਵੱਲੋਂ ਸੋਲ੍ਹਵਾਂ ਮਹਾਨ ਕੀਰਤਨ ਦਰਬਾਰ ਕੋਟ ਬਾਬਾ ਦੀਪ ਸਿੰਘ ਵਿਖੇ ਚਾਰ ਵਜੇ ਤੋਂ ਲੈ ਕੇ ਦੇਰ ਰਾਤ ਤੱਕ ਕਰਵਾਇਆ ਜਾਵੇਗਾ। ਇਸੇ ਤਹਿਤ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੀ ਆਰੰਭਤਾ ਕੀਤੀ ਗਈ। ਜਾਣਕਾਰੀ ਦਿੰਦਿਆਂ ਸਤਨਾਮ ਸਿੰਘ ਭਾਟੀਆ ਨੇ ਆਖਿਆ ਕਿ ਇਹਨਾਂ ਅਖੰਡ ਪਾਠਾਂ ਦੇ ਭੋਗ ਚੌਵੀ ਫਰਵਰੀ ਨੂੰ ਪੈਣਗੇ, ਉਸ ਤੋਂ ਬਾਅਦ ਮਹਾਨ ਕੀਰਤਨ ਦਰਬਾਰ ਹੋਵੇਗਾ। ਸਮੂਹ ਸੰਗਤਾਂ ਨੂੰ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰਨ ਦੀ ਅਪੀਲ ਕੀਤੀ ਗਈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਸੇਵਕ ਸਭਾ ਵੱਲੋਂ ਸੋਲ੍ਹਵਾਂ ਮਹਾਨ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਅਖੰਡ ਪਾਠ ਸਾਹਿਬ ਰਖਾਏ ਗਏ ਹੈ ਤੇ ਚੌਵੀ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਹੈ ਤੇ ਨਾਲ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਰਾਤ ਇੱਕ ਵਜੇ ਤੱਕ ਕੀਰਤਨ ਦਰਬਾਰ ਹੋਣਾ ਦੋ ਨੰਬਰ ਕਿੱਤਿਆਂ ਦੇ ਬਾਹਰ। ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਪੀਐਮ ਸ਼੍ਰੀ ਜਵਾਹਰ ਨਵੋਦਿਆ ਵਿਦਿਆਲਿਆ ਅੰਮ੍ਰਿਤਸਰ ਦੇ ਵਿੱਚ ਚਿੱਤਰਕਾਰੀ ਦੀ ਵਰਕਸ਼ਾਪ ਦੀ ਸ਼ੁਰੂਆਤ ਅੱਠ ਫਰਵਰੀ ਦੋ ਹਜ਼ਾਰ ਚੌਵੀ ਤੋਂ ਕੀਤੀ ਗਈ ਹੈ, ਜੋ ਕਿ ਦਸ ਮਾਰਚ ਤੱਕ ਚੱਲੇਗੀ। ਸਕੂਲ ਦੇ ਕਲਾ ਅਧਿਆਪਕ ਅਜੀਤ ਕੁਮਾਰ ਦੇ ਵੱਲੋਂ ਬੱਚਿਆਂ ਵਿੱਚ ਕਲਾ ਦੀ ਭਾਵਨਾ ਪੈਦਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੌਕੇ ਸਕੂਲ ਦੇ ਮੁੱਖ ਅਧਿਆਪਕ ਵਿਨੋਦ ਖਲਡੇਵਾਲ ਅਤੇ ਉਪ ਮੁੱਖ ਅਧਿਆਪਕ ਵੀਰ ਸਿੰਘ ਨੇ ਬੱਚਿਆਂ ਨੂੰ ਕਲਾ ਦੇ ਖੇਤਰ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਨੂੰ ਸਮਰਪਿਤ ਸਾਲਾਨਾ ਗੁਰਮਤਿ ਸਮਾਗਮ ਫਰੈਂਡਸ ਕਲੋਨੀ ਗਲੀ ਨੰਬਰ ਚਾਰ ਨੇੜੇ ਗੁਰਦੁਆਰਾ ਪਲਾਸ ਸਾਹਿਬ ਵਿਖੇ ਚੌਵੀ ਫਰਵਰੀ ਨੂੰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਕੀਤਾ ਜਾਵੇਗਾ। ਸੁਸਾਇਟੀ ਜਨਰਲ ਸਕੱਤਰ ਸੁਖਵਿੰਦਰ ਸਿੰਘ ਵਾਹਲਾ, ਖਜ਼ਾਨਚੀ ਭਗਵੰਤ ਸਿੰਘ ਗਿੱਲ ਅਤੇ ਹਰਮਿੰਦਰ ਸਿੰਘ, ਸਰਪ੍ਰਸਤ ਲਖਵਿੰਦਰ ਸਿੰਘ, ਪ੍ਰਧਾਨ ਛੋਟੇ ਲਾਲ, ਕਸ਼ਮੀਰ ਸਿੰਘ ਮੀਤ ਪ੍ਰਧਾਨ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਸਮਾਗਮ ਵਿੱਚ ਪੁੱਜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਔਰ ਇਹਦੇ ਵਿੱਚ ਉੱਚ ਕੋਟੀ ਦੇ ਜਥਿਆਂ ਨੇ ਆ ਕੇ ਹਾਜ਼ਰੀ ਭਰ ਕੇ ਸੰਗਤਾਂ ਨੂੰ ਨਿਹਾਲ ਕਰਨਾ, ਜਿਹਦੇ ਵਿੱਚ ਸਿੰਘ ਸਾਹਿਬਾਨ ਅਤੇ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਵੀ ਪਹੁੰਚਣਗੇ। ਔਰ ਇਹ ਚੌਵੀ ਤਰੀਕ, ਯਾਨੀ ਕਿ ਕੱਲ੍ਹ ਨੂੰ ਸ਼ਨੀਵਾਰ, ਇਹ ਤਕਰੀਬਨ ਬਾਰਾਂ ਕੁ ਵਜੇ ਤੋਂ ਲੈ ਕੇ ਤੇ ਰਾਤ ਨੌ ਦਸ ਵਜੇ ਤੱਕ ਇਹ ਸਮਾਗਮ ਚੱਲਣਾ ਹੈ।
ਦੇਸ਼ ਦਾ ਅੰਨਦਾਤਾ ਕਿਸਾਨ ਜੋ ਆਪਣੀਆਂ ਜਾਇਜ਼ ਮੰਗਾਂ ਲਈ ਕੇਂਦਰ ਸਰਕਾਰ ਕੋਲੋਂ ਆਪਣਾ ਹੱਕ ਮੰਗ ਰਿਹਾ ਹੈ, ਪਰ ਕੇਂਦਰ ਦੀ ਤਾਨਾਸ਼ਾਹ ਸਰਕਾਰ ਕਿਸਾਨਾਂ ਦੇ ਨਾਲ ਲਗਾਤਾਰ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਰਪੰਚ ਗੁਰਮੀਤ ਸਿੰਘ ਨੰਗਲ ਗੁਰੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਉਹਨਾਂ ਕਿਹਾ ਕਿ ਦੇਸ਼ ਵਿੱਚ ਹਰ ਕਿਸੇ ਨੂੰ ਪ੍ਰੋਟੈਸਟ ਕਰਨ ਦਾ ਪੂਰਾ ਪੂਰਾ ਹੱਕ ਹੈ, ਪਰ ਬੜੇ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੇ ਕਿਸਾਨ ਜਦ ਵੀ ਆਪਣੀ ਹੱਕੀ ਮੰਗਾਂ ਲਈ ਸੰਘਰਸ਼ ਕਰਦੇ ਹਨ ਤਾਂ ਸਰਕਾਰਾਂ ਉਹਨਾਂ ਦੀਆਂ ਨਹੀਂ ਮੰਨਦੀ।
ਅਸੀਂ ਕਿਸਾਨਾਂ ਦੇ ਸਬੰਧ ਦੇ ਵਿੱਚ ਸੱਦੀ ਅੱਜ ਮੀਟਿੰਗ ਕਰਨ ਡਏ ਹਾਂ। ਜੋ ਮੋਦੀ ਧੱਕਾ ਕਰਨ ਡਿਆ ਕਿਸਾਨਾਂ ਨਾਲ, ਉਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਅਤੇ ਬਾਕੀ ਆ ਜਿਹੜਾ ਕਿਸਾਨ ਉੱਥੇ ਸਾਡਾ ਸ਼ਹੀਦ ਹੋ ਗਿਆ, ਇਹ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ, ਜਿਹੜਾ ਵੀ ਤਿੰਨਾਂ ਭੈਣਾਂ ਦਾ ਇੱਕ ਭਰਾ ਸੀ।
ਪੂਜਯ ਮਾਤਾ ਲਾਲ ਭਵਾਨੀ ਜਨਮ ਉਤਸਵ ਤੇ ਕੀਰਤਨ ਕਰਵਾਇਆ ਗਿਆ ਅਤੇ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਪ੍ਰੀਤਲਤਾ ਨਵਾਸੀ ਬੱਲੂ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਸ਼੍ਰੀ ਗੁਰੂ ਰਵਿਦਾਸ ਨਵਯੁਵਕ ਸਭਾ ਵੱਲੋਂ ਸ਼ੋਭਾ ਯਾਤਰਾ ਈਸਟਮੋਨ ਨਗਰ ਸੀ ਬਲਾਕ ਤੋਂ ਕੱਢੀ ਗਈ। ਇਸ ਮੌਕੇ ਪ੍ਰਧਾਨ ਜੁਗਲ ਕਿਸ਼ੋਰ ਤਿਰਾਨਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਹਾੜੇ ਦੇ ਸਬੰਧ ਵਿੱਚ ਸ਼ੋਭਾ ਯਾਤਰਾ ਸ਼੍ਰੀ ਗੁਰੂ ਰਵਿਦਾਸ ਰਾਜ ਸੰਸਥਾ ਕਟਰਾ ਸਫੇਦ ਵੱਲੋਂ ਬੜੀ ਧੂਮਧਾਮ ਨਾਲ ਕੱਢੀ ਗਈ। ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦੀ ਹੋਈ ਇਹ ਸ਼ੋਭਾ ਯਾਤਰਾ ਹਾਲ ਗੇਟ ਹਾਥੀ ਗੇਟ ਵਿਖੇ ਪਹੁੰਚ ਕੇ ਸੰਪੰਨ ਹੋਈ। ਇਸ ਮੌਕੇ ਪ੍ਰਧਾਨ ਚੰਦਰ ਸ਼ੇਖਰ, ਵਿਪਿਨ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸੀਆਈਏ ਸਟਾਫ ਵੱਲੋਂ ਛੇ ਕਿਲੋ ਹੈਰੋਇਨ, ਇੱਕ ਲੱਖ ਸੱਤਰ ਹਜ਼ਾਰ ਡਰੱਗ ਮਨੀ ਸਮੇਤ ਤਿੰਨ ਸਮਗਲਰਸ ਕਾਬੂ। ਥਾਣਾ ਖਾਲੜਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚਾਰ ਸੌ ਅਠਾਨਵੇਂ ਗ੍ਰਾਮ ਹੈਰੋਇਨ ਹੋਈ ਬਰਾਮਦ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਸ਼੍ਰੀ ਰਵਿਦਾਸ ਮੰਦਿਰ ਵਿਖੇ ਹੋਏ ਨਤਮਸਤਕ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।